ਜਿਹੜਾ ਬਿਲਕੁਲ ਬਾਰਡਰ ਤੇ ਪੈਂਦਾ ਹੈ, ਉਹਨਾਂ ਦੇ ਸਰਪੰਚ ਸਾਹਿਬ ਇੰਦਰ ਸਿੰਘ ਜੀ, ਸਾਡੇ ਪ੍ਰਧਾਨ ਮਿੱਡੇ ਤੋਂ ਬੂਟਾ ਸਿੰਘ ਜੀ, ਰਾਜ ਸਿੰਘ ਜੀ, ਮੈਨੂੰ ਤੁਹਾਡਾ ਨਾਂ ਨਾ ਫੇਰ ਭੁੱਲ ਜਾਣਾ, ਮੁਖਤਿਆਰ ਸਿੰਘ ਤੇ ਬਾਕੀ ਸਾਰੇ ਪਿੰਡ ਵਾਸੀਆਂ ਦਾ ਤੇ ਬੱਚਿਆਂ ਦਾ ਮੈਂ ਇੱਥੇ ਆਉਣ ਤੇ ਸਵਾਗਤ ਕਰਦਾ। ਤੇ ਅੱਜ ਦਾ ਮਕਸਦ ਆਪਣਾ ਕੀ ਹੈ ਮੀਟਿੰਗ ਦਾ, ਕਿ ਡਰੱਗ ਦਾ ਬੜਾ ਪਸਾਰਾ ਹੋਇਆ ਪਿਆ ਹੈ। ਆਪਣੇ ਸਾਰੇ ਪੰਜਾਬ ਦੇ ਵਿੱਚ ਡਰੱਗ ਦਾ ਬਹੁਤ ਜ਼ਿਆਦਾ ਹੀ ਬੋਲਬਾਲਾ ਹੈ। ਆਪਣਾ ਗਵਾਂਢੀ ਮੁਲਕ ਜਿਹੜਾ ਡਰੱਗ ਦੀ ਸਪਲਾਈ ਕਰਦਾ ਹੈ, ਕਿਉਂਕਿ ਅਫਗਾਨਿਸਤਾਨ ਤੋਂ ਇਹ ਡਰੱਗ ਫ੍ਰੀ ਹੈ ਉੱਧਰ, ਉਹ ਉੱਥੋਂ ਇਕੱਠੀ ਕਰਕੇ ਇੱਧਰ ਨੂੰ ਵੇਚ ਦਿੰਦੇ ਨੇ, ਡਰੋਨ ਤੇ ਡਰੋਨ। ਆਪਾਂ ਇਹਨਾਂ ਚੀਜ਼ਾਂ ਨੂੰ ਰੋਕਣਾ ਹੈ। ਦੇਖੋ, ਗਵਰਨਮੈਂਟ ਵੀ ਲੱਗੀ ਹੋਈ ਹੈ ਨੁਕਸਾਨ ਨਾ ਪਹੁੰਚਾਏ। ਆਪਾਂ ਇਹਨਾਂ ਦੀ ਮਦਦ ਕਰਨੀ ਹੈ ਤਾਂ ਕਿ ਜਿਹੜੀ ਬਾਰਡਰ ਤੋਂ ਪਾਰ ਸਮਗਲਿੰਗ ਹੈ, ਉਹਨੂੰ ਰੋਕਿਆ ਜਾ ਸਕੇ। ਡਿਪਟੀ ਸਾਹਿਬ।
ਪਿੰਡ ਮੋਹਣੇ ਵਾਲੇ ਦੇ ਸਰਪੰਚ ਜਿੰਦਰ ਸਿੰਘ, ਮੁਖਤਿਆਰ ਸਿੰਘ ਜੀ, ਖਾਰੇ ਵਾਲੇ ਤੋਂ ਰਾਜ ਸਿੰਘ ਜੀ, ਤੇ ਸਾਰੇ ਮੋਹਤਬਰ ਪੁਰਸ਼, ਡੀਐਸਪੀ ਸਾਹਿਬ, ਕੰਪਨੀ ਕਮਾਂਡਰ ਸਾਹਿਬ ਆਏ ਨੇ। ਧੰਨਵਾਦ ਸਾਰਿਆਂ ਦਾ। ਆਪਣਾ ਜਿਹੜਾ ਇਲਾਕਾ ਇਹਨੂੰ ਨਸ਼ਾ ਮੁਕਤ ਕਰਨਾ, ਪੰਜਾਬ ਸਰਕਾਰ ਦੀ ਮਿਸ਼ਨ ਨਿਸ਼ਚੈ।
थाना था, आज भी वैसे ही लड़ाई है। लड़ाई का स्वरूप बदल गया। लड़ने वाला वो आदमी नहीं है, लड़ने वाला वो ड्रग्स है। तो उस ड्रग्स के लिए हम ये कह सकते हैं कि कम से कम 1-1 लाख को हम बचा करके और उससे, यहाँ ऑफेंसिव नहीं है, यहाँ डिफेंसिव है। हम बचना है और उसको हटाना है। उसमें हम